ਆਸਾ ਮਹੱਲਾ ਪੰਜਵਾ। ਗੁਰ ਕੈ ਸ਼ਬਦ ਬਨਾਵੋ ਇਹੋ ਮਨ।
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਇਸ ਮਨ ਨੂੰ ਭਾਈ ਬਣਾਵੋ, ਸੁੰਦਰ ਬਣਾਉਣਾ ਕਰੋ। ਇਹ ਮਨ ਦੀਆਂ ਜਿਹੜੀਆਂ ਮੈਲਾਂ ਇਹਨੂੰ ਗਵਾ ਕੇ ਉੱਜਲ ਬਣਾਉਣਾ ਕਰੋ ਅਤੇ ਬਣਾਵੋ ਨਾ ਬੰਨਣਾ ਕਰੋ ਇਸ ਮਨ ਦੇ ਤਾਈਂ ਜਿਹੜਾ ਚੰਚਲ ਬਾਂਦਰ ਦੀ ਨਿਆਈਂ ਭਟਕਦਾ ਫਿਰਦਾ। ਇਸ ਮਨ ਨੂੰ ਇਸ ਪ੍ਰਕਾਰ ਸਮਦਮ ਸਾਧਨਾ ਕਰਕੇ ਗੁਰਾਂ ਦੇ ਸ਼ਬਦ ਦੁਆਰਾ ਇਹ ਮਨ ਨੂੰ ਇੱਜ਼ਤ ਕਰੋ, ਬਣਾਉਣਾ ਕਰੋ।
ਗੁਰ ਕਾ ਦਰਸ਼ਨ ਸੰਚੋ ਹਰ ਧਨ।
ਸ੍ਰੀ ਗੁਰੂ ਸਾਹਿਬ ਦਾ ਜਿਹੜਾ ਦਰਸ਼ਨ ਕਰਨਾ ਹੈ ਇਹ ਇਕੱਤਰ ਕਰੋ ਹਰੀ ਦਾ ਨਾਮ ਧੰਨ ਗੁਰੂ ਸਾਹਿਬ ਦੇ ਦਰਸ਼ਨਾਂ ਕਰਕੇ।
ਊਤਮ ਮਤ ਮੇਰੇ ਹਿਰਦੈ ਤੂੰ ਆਊ।
ਆਪਣੀ ਬੁੱਧ ਨੂੰ ਸਿੱਖਿਆ ਦੇਈਏ, ਹੇ ਉੱਤਮ ਮਤੀ ਆਤਮ ਵਿਸ਼ੈਣੀ ਬੁੱਧ ਮੇਰੇ ਹਿਰਦੇ 'ਚ ਤੂੰ ਆ ਕੇ ਪ੍ਰਾਪਤ ਹੋ, ਹੇ ਕੁਮਤੀ ਤੂੰ ਨਾਸ ਹੋ ਜਾ।
ਧਿਆਵੋ ਗਾਵੋ ਗੁਣ ਗੋਬਿੰਦਾ।
ਅਸੀਂ ਧਿਆਨਾ ਕਰੀਏ, ਧਿਆਕਾਰ ਬਿਰਤੀ ਕਰਕੇ ਧਿਆਤਾ ਧਿਆਨ ਤੇ ਤ੍ਰਿਕੁਟੀ ਛੱਡ ਕੇ ਅਤੇ ਗਾਵੋ Kirtan ਰਸਨਾ ਦੇ ਨਾਲ, ਪ੍ਰੀਤ ਰੂਪੀ ਰਸਨਾ ਨਾਲ ਗਾਉਣਾ ਕਰੀਏ ਗੋਬਿੰਦ ਦੇ ਗੁਣਾਂ ਨੂੰ।
ਅਤ ਪ੍ਰੀਤਮ ਮੋਹਿ ਲਾਗੈ ਨਾਮ।
ਸਾਡੇ ਤਾਈਂ ਅਤਿਅੰਤ ਹੀ ਪਰਮ ਪ੍ਰੇਮ ਦਾ ਅਸਬਦ ਪਿਆਰਾ ਲੱਗੇ ਨਾਮ ਸੱਚੇ ਪਾਤਸ਼ਾਹ ਦਾ।
ਰਹਾਉ ਤ੍ਰਿਪਤ ਅਘਾਵਨ ਸਾਚੈ ਨਾਇ।
ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤੀ ਆ ਜਾਂਦੀ ਹੈ, ਸਵਰਗ ਤੇ ਬ੍ਰਹਮ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋ ਜਾਈਦਾ ਸੱਚੇ ਨਾਮ ਕਰਕੇ।
68 ਮੱਜਨ ਸੰਤ ਧੂਰਾਏ।
ਜਿਨ੍ਹਾਂ ਦਾ ਚਿੱਤ ਲੋਕ ਪਰਲੋਕ ਦੇ ਪਦਾਰਥਾਂ ਵੱਲੋਂ ਰੱਜਿਆ, ਆਤਮ ਤ੍ਰਿਪਤੀ ਕਰਕੇ ਰੱਜੇ ਹੈ ਸੱਚੇ ਨਾਮ ਕਰਕੇ, ਉਹਨਾਂ ਸੰਤਾਂ ਦੀ ਧੂੜ ਵਿੱਚ 68 ਤੀਰਥਾਂ ਦੇ ਪੁਰਬਾਂ ਦੇ ਇਸ਼ਨਾਨ ਦਾ ਫਲ ਹੈ।
ਸਭ ਮਹਿ ਜਾਣੋ ਕਰਤਾ ਏਕ।
ਸਾਰਿਆਂ ਵਿੱਚ ਅਕਾਲ ਪੁਰਖ ਕਰਤਾ ਵਾਹਿਗੁਰੂ ਨੂੰ ਇੱਕੇ ਨੂੰ ਜਾਣਨਾ ਕਰੋ।
ਸਾਧ ਸੰਗਤ ਮਿਲ ਬੁੱਧ ਵਿਵੇਕ।
ਸਾਧ ਜਿਨ੍ਹਾਂ ਨੂੰ ਮਨ ਨੂੰ ਸਾਧਿਆ ਹੈ, ਉਹਨਾਂ ਪਿਆਰਿਆਂ ਦੀ ਸੰਗਤ ਮਿਲ ਕਰਕੇ ਵਿਵੇਕ ਵਾਲੀ ਜੀਵ ਇਸ ਦੀ ਏਕਤਾ ਕਰਨ ਵਾਲੀ ਬੁੱਧੀ ਪ੍ਰਾਪਤ ਹੁੰਦੀ ਹੈ।
ਦਾਸ ਸਗਲ ਕਾ ਛੋੜ ਅਭਿਮਾਨ।
ਦਿਲ ਦਾ ਹੰਕਾਰ ਛੱਡ ਕੇ, ਗੁਣਾਂ ਦਾ ਮਾਨ ਛੱਡ ਕੇ, ਵਿਦਿਆ ਦਾ ਮਾਨ ਛੱਡ ਕੇ, ਧਨ ਦਾ ਮਾਨ ਛੱਡ ਕੇ, ਵਡਿਆਈ ਦਾ ਮਾਨ ਛੱਡ ਕੇ, ਕੀਰਤੀ ਦਾ ਮਾਨ ਛੱਡ ਕੇ, ਸਾਰਿਆਂ ਦੇ ਚਰਨਾਂ ਦਾਸ ਸਾਰਿਆਂ ਦਾ ਬਣ ਜਾ, ਹੰਕਾਰ ਛੱਡ ਕੇ ਅਬ ਹਿਰਦੇ ਜੋ ਕੁਛ ਆਪਣੇ ਆਪ ਨੂੰ ਮੰਨੇ ਦਾ ਤਿਆਗ ਕਰ।
ਨਾਨਕ ਕਉ ਗੁਰ ਦੀਨੋ ਦਾਨ।
ਸਤਿਗੁਰੂ ਜੀ ਨੇ ਇੰਨੀ ਗਰੀਬੀ ਧਾਰਨ ਦਾ ਸਾਨੂੰ ਦਾਨ ਦੇਣਾ ਕੀਤਾ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਇਹ ਜਾਚ ਦੱਸ ਰਹੇ ਹਨ।
ਆਸਾ ਮਹੱਲਾ ਪੰਜਵਾ। ਬੁੱਧ ਪ੍ਰਗਾਸ ਭਈ ਮਤ ਪੂਰੀ।
ਜਦੋਂ ਆਤਮ ਵਿਸ਼ੈਣੀ ਬੁੱਧੀ ਪ੍ਰਗਾਸ ਹੋਈ, ਪ੍ਰਗਟ ਹੋਈ, ਬੋਧ ਵਾਲੀ ਬੁੱਧੀ ਅੰਦਰ ਪ੍ਰਕਾਸ਼ ਹੋਈ, ਤਾਂ ਮਤ ਸਿੱਖਿਆ ਪੂਰਨ ਆ ਗਈ। ਪਹਿਲਾਂ ਅਧੂਰੀ ਸਿੱਖਿਆ ਸੀ, ਧਰਮ ਤੋਂ ਰਹਿਤ ਸੀ।
ਸੋ ਹੁਣ ਆਤਮ ਵਿਸ਼ੇਣੀ ਜਦੋਂ ਬੁੱਧ ਗੁਰੂ ਸਾਹਿਬ ਦੀ ਕਿਰਪਾ ਕਰਕੇ ਪ੍ਰਕਾਸ਼ ਆਈ, ਪ੍ਰਗਟ ਹੋਇਆ ਆਈ, ਤਾਂ ਇਹ ਸਿੱਖਿਆ ਪੂਰਨ ਪ੍ਰਾਪਤ ਹੋਈ ਜੋ ਸਦਾ ਨਾਲ ਰਹਿਣ ਵਾਲੀ ਹੈ ਲੋਕ ਪਰਲੋਕ ਵਿੱਚ। ਜਾਂ ਵੇਦ ਸ਼ਾਸਤਰਾਂ ਦੀ ਅਤੇ ਜਿਹੜੀ ਮੱਤ ਸੀ, ਉਹਨਾਂ ਸਾਰੀਆਂ ਮੱਤਾਂ ਵਿੱਚੋਂ ਆਤਮ ਵਿਸ਼ੇਣੀ ਬੁੱਧ ਜੋ ਬ੍ਰਹਮ ਦੇ ਬੋਧ ਵਾਲੀ ਪ੍ਰਕਾਸ਼ ਹੋਈ, ਪੂਰਨ ਮੱਤ ਹੈ, ਸਿੱਖਿਆ ਹੈ।
ਤਾਤੇ ਬਿਨਸੀ ਦੁਰਮਤ ਦੂਰੀ।
ਇਸ ਗੁਰੂ ਸਾਹਿਬ ਦੀ ਮੱਤ ਸਿੱਖਿਆ ਕਰਕੇ ਜਿਹੜੀ ਖੋਟੀ ਮੱਤ ਸੀ, ਪਰਾਏ ਘਰ ਨੂੰ ਤੱਕਣਾ, ਨਿੰਦਿਆ ਕਰਨੀ, ਸ਼ਰਾਬਾਂ ਪੀਣੀਆਂ, ਮੰਦ ਕਰਮ ਕਰਨੇ, ਇਹ ਖੋਟੀ ਮੱਤ ਸੀ। ਇਹ ਦੂਰ ਕਰਨ ਵਾਲੀ ਸੀ, ਪਰਮੇਸ਼ਰ ਤੋਂ ਬੇਮੁਖ ਕਰਨ ਵਾਲੀ ਸੀ। ਇਹ ਦੂਰ ਹੀ ਨਾਸ ਹੋ ਗਈ ਗੁਰਮਤਿ ਦੇ ਧਾਰਨੇ ਕਰਕੇ।
ਐਸੀ ਗੁਰਮਤਿ ਪਾਈ ਅਲੇ।
ਅਹੀ ਜੀ ਗੁਰੂ ਸਾਹਿਬ ਦੀ ਮੱਤ ਹੈ ਭਾਈ ਪ੍ਰਾਪਤ ਕੀਤੀ ਹੈ।
ਬੂੜਤ ਘੋਰ ਅੰਧ ਕੂਪ ਮਹਿ।
ਅੱਗੇ ਡੁੱਬ ਰਹੇ ਸੀ ਘੋਰ ਭਿਆਨਕ ਅੰਧ ਖੂਪ ਸੰਸਾਰ ਦੇ ਵਿੱਚ।
ਨਿਕਸਿਓ ਮੇਰੇ ਭਾਈ ਰੇ।
ਹੇ ਮੇਰੇ ਭਰਾਵੋ, ਮੁਕਤ ਰੂਪੀ ਕਿਨਾਰੇ ਤੇ ਨਿਕਲ ਆਏ, ਐਸੀ ਕਿਰਪਾ ਕੀਤੀ ਸੱਚੇ ਪਾਤਸ਼ਾਹ ਜੀ ਨੇ।
ਰਹਾਉ। ਮਹਾ ਅਗਾਹ ਅਗਨ ਕਾ ਸਾਗਰ।
ਇਹ ਮਹਾ ਅਗਾਧ ਡੂੰਘਾ ਹੈ। ਇਹ ਤ੍ਰਿਸ਼ਨਾ ਰੂਪੀ ਅੱਗ ਦਾ, ਕਾਲ ਰੂਪੀ ਅੱਗ ਦਾ, ਵਿਸ਼ੇ ਰੂਪੀ ਅੱਗ ਦਾ, ਕ੍ਰੋਧ ਰੂਪੀ ਅੱਗ ਦਾ, ਈਰਖਾ ਰੂਪੀ ਅੱਗ ਦਾ ਇਹ ਸੰਸਾਰ ਸਮੁੰਦਰ ਹੈ, ਵਿਸ਼ੇ ਰੂਪੀ ਸਹਿਤ ਗਰਲਤਾ ਦੇ ਜ਼ਹਿਰ ਦੇ।
ਗੁਰ ਬੋਹਿਥ ਤਾਰੇ ਹਰ ਰਤਨਾਗਰ।
ਸਤਿਗੁਰੂ ਬੋਹਿਤ ਹੋਣਗੇ ਜੋ ਰਤਨਾਂ ਦੀ ਖਾਣੀ ਹਨ ਸੱਚੇ ਪਾਤਸ਼ਾਹ। ਜਿਵੇਂ ਸਮੁੰਦਰ 'ਚ ਰਤਨ ਹੁੰਦੇ ਐ, ਐ ਗੁਰ ਸਾਗਰ ਰਤਨੀ ਭਰਪੂਰੇ। ਗੁਰੂ ਸਾਹਿਬ ਸਾਰਿਆਂ ਰਤਨਾਂ ਵਰਾਗ ਆਦਿ ਰਤਨਾਂ ਕਰਕੇ ਲਵਾ ਲਵ ਭਰੇ ਹੋਏ ਹਨ। ਉਹ ਰਤਨਾਂ ਦੀ ਖਾਣੀ ਜੋ ਸਤਿਗੁਰੂ ਹੈ, ਉਹ ਗੁਰੂ ਸਾਹਿਬ ਜਹਾਜ਼ ਦੀ ਨਿਆਈ ਹੋ ਕੇ ਸੰਸਾਰ ਸਮੁੰਦਰ ਅੱਗ ਦੇ ਸਮੁੰਦਰ ਤੋਂ ਤਾਰਤਾ, ਐਸੀ ਕਿਰਪਾ ਦ੍ਰਿਸ਼ਟੀ ਕੀਤੀ।
ਦੁੱਤਰ
ਹੋਰਨਾਂ ਨੂੰ ਉਧਾਰਨ ਵਾਸਤੇ ਜਹਾਜ਼ ਰੂਪ ਬਣਾਤੇ।
ਅੰਧ ਬਿਖਮ ਇਹ ਮਾਇਆ।
ਇਹ ਦੁੱਤਰ ਬੜੀ ਕਠਨ ਹੈ ਤਰਨੀ ਜਿਹੜੀ ਮਾਇਆ ਹੈ। ਅਤੇ ਅੰਧ ਹਨੇਰਾ, ਜਿਵੇਂ ਅੰਧ ਸਾਗਰ ਹੁੰਦਾ, ਅੰਧ ਸਾਗਰ ਜਿੱਥੇ ਜੰਮਿਆ ਹੋਇਆ ਹਨੇਰਾ ਹੀ ਹਨੇਰਾ ਚਾਰ ਚੁਫੇਰੇ ਪ੍ਰਤੀਤ ਹੁੰਦਾ ਹੈ, ਐਸਾ ਅਗਿਆਨ ਦਾ ਹਨੇਰਾ ਹੈ। ਵੇਖੋ ਬੜਾ ਕਠਨ ਹੈ ਇਸ ਮਾਇਆ ਦਾ ਤਰਨਾ।
ਗੁਰ ਪੂਰੈ ਪ੍ਰਗਟ ਮਾਰਗ ਦਿਖਾਇਆ।
ਦੁੱਤਰ ਕਠਨ ਹੈ ਤਰਨਾ ਕਾਮ ਕ੍ਰੋਧ ਆਦਿਕਾਂ ਦੀਆਂ ਲਹਿਰਾਂ ਚੋਂ। ਅੰਧ ਹਨੇਰਾ ਹੈ ਅਗਿਆਨ ਦਾ, ਬਿਖਮ ਕਠਨ ਹੈ ਪਹਾੜੀਆਂ ਦੀ ਨਿਆਈ 5 ਕੋਸ, ਐਸੀ ਇਹ ਮਾਇਆ ਹੈ।
ਗੁਰ ਪੂਰੈ ਪ੍ਰਗਟ ਮਾਰਗ ਦਿਖਾਇਆ।
ਪੂਰਨ ਸਤਿਗੁਰਾਂ ਨੇ ਪ੍ਰਗਟ ਕਰਕੇ ਇਸ ਪ੍ਰਕਾਰ ਦਾ ਮਾਰਗ ਵਿਹੰਗਮ ਮਾਰਗ ਜਿਵੇਂ ਪੰਛੀ ਉੱਡ ਕੇ ਫਲ ਕੋਲੇ ਜਾ ਰਹਿੰਦਾ ਬਿਰਛ 'ਚ, ਐਂ ਸਾਧ ਸੰਗਤ ਜੀ ਇਹ ਸੰਸਾਰ ਰੂਪੀ ਬਿਰਛ ਹੈ। ਪੂਰਿਆਂ ਗੁਰਾਂ ਨੇ ਵਿਰਾਗ ਤੇ ਵਿਵੇਕ ਰੂਪੀ ਪਰੋਖ ਅਪਰੋਖ ਗਿਆਨ ਰੂਪੀ ਦੋ ਖੰਭ ਦੇ ਕੇ ਪ੍ਰਗਟ ਮੁਕਤ ਦਾ ਮਾਰਗ ਮੁਕਤ ਰੂਪੀ ਫਲ ਲੈਣ ਦਾ ਦਿਖਾ ਦਿੱਤਾ। ਉਹਨਾਂ ਦੇ ਵਾਸਤੇ ਕਠਿਨ ਸੰਸਾਰ ਮਾਇਆ ਦਾ ਮੋਹ ਨਹੀਂ ਚਿੰਬੜਦਾ ਹੈ।
ਜਾਪ ਤਾਪ ਕਛ ਉਕਤ ਨਾ ਮੋਰੀ।
ਹੇ ਅੰਤਰਜਾਮੀ, ਅਸੀਂ ਬਾਣੀ ਕਰਕੇ ਕਿਸੇ ਦੇਵਤੇ ਦਾ ਜਾਪ ਨਹੀਂ ਸੀ ਕੀਤਾ। ਕੋਈ ਤਪੱਸਿਆ, ਧੂਣੀਆਂ ਤਾਉਣੀਆਂ, ਜਲ ਧਾਰਾ ਕਰਨੀ, ਭੁੱਖੇ ਰਹਿ ਕੇ ਵਰਤ ਰੱਖਣਾ, ਇਹ ਤਪ ਨਹੀਂ ਸੀ ਸਾਡਾ। ਉਕਤ ਕਥਨ ਦੀ ਚਿਤਾਈ ਵੀ ਕੋਈ ਸ਼ਾਸਤਰ ਸਿਮਰਤੀ ਦੀ ਸਾਡੀ ਨਹੀਂ ਸੀ।
ਗੁਰੂ ਨਾਨਕ ਸਰਣਾਗਤ ਤੂਰੀ।
ਹੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਆਪ ਦੀ ਸ਼ਰਨ ਪ੍ਰਾਪਤ ਹੋਏ ਹਾਂ, ਆਪ ਦੀ ਓਟ ਹੈ।
ਆਸਾ ਮਹੱਲਾ ਪੰਜਵਾ ਤਿਪਦੇ ਦੋ, ਹਰ ਰਸ ਪੀਵਤ ਸਦ ਹੀ ਰਾਤਾ।
ਹਜ਼ੂਰ ਫਰਮਾਉਂਦੇ ਹਨ, ਤਿਉਂ ਤਿਉਂ ਪੌੜੀਆਂ ਵਾਲੇ ਦੋ ਸ਼ਬਦ ਆਉਣਗੇ। ਕਹਿੰਦੇ ਹਨ, ਹਰ ਰਸ ਪੀਵਤ ਸਦ ਹੀ ਮਾਤਾ। ਜੋ ਹਰੀ ਦੇ ਰਸ, ਪ੍ਰੇਮ ਰਸ ਨੂੰ, ਨਾਮ ਰਸ ਨੂੰ ਪੀਂਦੇ ਹੈ, ਉਹਨਾਂ ਦਾ ਮਨ ਸਦਾ ਹੀ ਮਹਾਰਾਜ 'ਚ ਰੰਗਿਆ ਰਹਿੰਦਾ ਹੈ। ਦੁਨੀਆ ਦੇ ਅਮਲੀਆਂ ਦਾ ਚਾਰ ਪਹਿਰ ਬਾਅਦ ਅਮਲ ਲਹਿ ਜਾਂਦਾ ਹੈ ਅਤੇ ਸਦਾ ਮਸਤੀ ਪਰਮੇਸ਼ਰ ਦੇ ਨਾਮ ਰੰਗ 'ਚ ਰਤਾ ਰਹਿੰਦਾ ਹੈ ਮਨ ਨਾਮ ਰਸ ਪੀਣ ਵਾਲੇ ਦਾ।
ਆਨ ਰਸਾ ਖਿਨ ਮਹਿ ਲਹਿ ਜਾਤਾ।
ਜਿਹੜੇ ਹੋਰ ਰਸ ਕਸਾਂ ਨੇ ਉਹ ਛਿੰਦੇ ਵਿੱਚ ਹੀ ਲਹਿ ਜਾਂਦੇ, ਨਿਵਰਤ ਹੋ ਜਾਂਦੇ, ਨਾਸ ਹੋ ਜਾਂਦੇ ਹਨ।
ਹਰ ਰਸ ਕੇ ਮਾਤੇ ਮਨ ਸਦਾ ਆਨੰਦ।
ਜੋ ਹਰੀ ਨਾਮ ਰਸ 'ਚ ਮਸਤ ਹੋਏ ਪੁਰਖ ਹੈ, ਉਹਨਾਂ ਦੇ ਮਨ ਵਿੱਚ ਸਦਾ ਆਨੰਦ ਬਣਿਆ ਰਹਿੰਦਾ ਹੈ।
ਆਨ ਰਸਾ ਮਹਿ ਵਿਆਪੈ ਚਿੰਦ।
ਹੋਰ ਜਿਹੜੇ ਰਸ ਕਸ ਹੈ ਉਹਦੇ 'ਚ ਧੂਰਾ ਖਾ ਲੇ ਤਾਂ ਪਾਗਲ ਹੋ ਜਾਂਦਾ ਹੈ। ਬਹੁਤੀ ਸ਼ਰਾਬ ਪੀ ਕੇ ਕਈ ਬੋਤਲ ਪੂਰੀ ਪੀਂਦੇ ਪੀਂਦੇ ਉੱਥੇ ਹੀ ਮਰ ਜਾਂਦੇ ਹੈ। ਇਉਂ ਹੋਰਨਾਂ ਰਸਾਂ ਕਸਾਂ 'ਚ ਆਪਦੀ ਜ਼ਿੰਦਗੀ ਦੀ ਚਿੰਤਾ ਵਿਆਪ ਪੈਂਦੀ ਹੈ, ਮਰਨ ਦਾ ਧੋਖਾ ਹੋ ਜਾਂਦਾ ਹੈ। ਇਸੇ ਪ੍ਰਕਾਰ ਇੱਕ ਚੁਪਾਲੇ ਆਇਆ, ਸੰਖੀਆ ਖਾਂਦਾ ਵੇਖਿਆ, ਜਿਵੇਂ ਦਾਣਿਆਂ ਦਾ ਫੱਕਾ ਮਾਰ ਲਈਦਾ, ਐ ਸੰਖੀਆ ਉਹ ਚੱਬ ਜਿਆ ਕਰੇ। ਉਹਨੇ ਕਿਹਾ ਮੈਨੂੰ ਇੱਕ ਸੇਰ ਸੰਖੀਆ ਰੱਖਣ ਦਾ ਹੁਕਮ ਹੈ, ਗੌਰਮੈਂਟ ਦੀਆਂ ਸੰਦਾਂ ਉਸ ਨੂੰ ਦਿਖਾਈਆਂ ਕਿ ਫਿਰ ਤੂੰ ਕਿ ਜੇ ਤੂੰ ਜ਼ਿਆਦਾ ਖਾ ਲੈ ਫਿਰ ਤੂੰ ਬੇਹੋਸ਼ ਹੋ ਕੇ ਮਰ ਜਾ। ਇਸ ਪ੍ਰਕਾਰ ਹੋਰਨਾਂ ਰਸਾਂ 'ਚ ਮਰਨ ਦੀ ਚਿੰਤਾ ਹੀ ਲੱਗੀ ਰਹਿੰਦੀ ਹੈ।
ਹਰ ਰਸ ਪੀਵੈ ਅਲ ਮਸਤ ਮਤਵਾਰਾ।
ਜਿਹੜਾ ਹਰੀ ਦੇ ਨਾਮ ਰਸ ਨੂੰ ਪੀਂਦਾ ਹੈ ਉਹ ਅਲਮਸਤ ਪੂਰਨ ਮਸਤ ਹੈ ਅਤੇ ਮੱਤ ਵਾਲਾ, ਅਕਲ ਵਾਲਾ ਹੈ। ਜਿਹੜੇ ਹਰੀ ਦੇ ਰਸ ਨੂੰ ਨਹੀਂ ਪੀਂਦੇ ਉਹ ਮਤਵਾਲੇ ਪਾਗਲ ਹਨਗੇ, ਕਮਲੇ ਹਨਗੇ। ਅਤੇ ਇਹ ਅਲ ਰਸ ਪੂਰਨ ਰਸ ਵਾਲਾ ਹੈ ਜੋ ਹਰੀ ਦੇ ਰਸ ਨੂੰ ਪੀਂਦਾ ਹੈ। ਅਲ ਨਾਮ ਤ੍ਰਿਪਤ ਹੋ ਕੇ ਰਸੀਆ ਹੁੰਦਾ ਹੈ। ਐਸਾ ਅਕਲ ਵਾਲਾ ਆਤਮ ਵਿਸ਼ੇ ਦੀ ਬੁੱਧ ਵਾਲਾ ਹੋ ਜਾਂਦਾ ਹੈ।
ਅਲਮਸਤ ਅਲ ਭੌਰੇ ਦੀ ਨਹੀਂ, ਸਾਰ ਗ੍ਰਾਹੀ ਮਸਤੀ ਵਾਲਾ ਹੋ ਜਾਂਦਾ ਹੈ ਅਤੇ ਮਤਵਾਲਾ ਮਸਤ ਮਨ ਰਹਿੰਦਾ। ਵਿਸ਼ਿਆਂ ਦੇ ਵੱਲੋਂ ਮਨ ਉਪਰਾਮ ਕਰਕੇ ਮਹਾਰਾਜ ਦੇ ਨਾਮ ਰਸ ਵਿੱਚ ਮਸਤ ਰਹਿੰਦਾ, ਉਹ ਪੂਰਨ ਮਸਤ ਹੈ।
ਆਨ ਰਸਾ ਸਭ ਹੋਛੇ ਰੇ।
ਜਿਹੜੇ ਹੋਰ ਰਸ ਕਸ ਹੈ, ਇਹ ਸਾਰੇ ਹੋਛੇ ਤੁੱਛ ਰਹੇ ਭਾਈ।
ਰਹਾਉ। ਹਰ ਰਸ ਕੀ ਕੀਮਤ ਕਹੀ ਨਾ ਜਾਏ।
ਜਿਨ੍ਹਾਂ ਨੂੰ ਹਰੀ ਦਾ ਪ੍ਰੇਮ ਰਸ ਪ੍ਰਾਪਤ ਹੋਇਆ ਹੈ, ਇਹਦੀ ਕੀਮਤ ਮੁੱਲ ਨਹੀਂ ਕਿਹਾ ਜਾਂਦਾ, ਕਥਨ ਨਹੀਂ ਕੀਤਾ ਜਾਂਦਾ।
ਹਰ ਰਸ ਸਾਧੂ ਹਾਟ ਸਮਾਏ।
ਇਹ ਹਰੀ ਦਾ ਰਸ ਸਾਧੂਆਂ ਦੀ ਹੱਟ ਕੌਣ ਆ? ਸੰਗਤ 'ਚ। ਸੰਗਤ ਦੇ ਵਿੱਚੋਂ ਇਸ ਮਨ ਮਿਲਦਾ ਹੈ, ਪ੍ਰਾਪਤ ਹੁੰਦਾ ਹੈ, ਫਿਰ ਸਮਾਏ ਮਸਤੀ ਚੜ੍ਹਦੀ ਹੈ ਸੰਗਤ 'ਚ ਮਿਲ ਕੇ।
ਲੱਖ ਕਰੋਰੀ ਮਿਲੈ ਨਾ ਕੇ।
ਜੇ ਕਿਸੇ ਕੋਲੇ ਲੱਖਾਂ ਰੁਪਈਆ ਹੋਵੇ ਤੇ ਨਾਮ ਭਾਲੇ ਨਹੀਂ ਮਿਲ ਸਕਦਾ, ਜੇ ਕਰੋੜ ਰੁਪਈਆ ਖਰਚੇ ਤਾਂ ਵੀ ਨਹੀਂ ਮਿਲ ਸਕਦਾ ਹੈ। ਲੱਖਾਂ ਫੌਜਾਂ ਦਾ ਮਾਲਕ ਹੋਵੇ, ਕਰੋੜਾਂ ਪਤੀ ਹੋਵੇ, ਫੇਰ ਵੀ ਕਿਸੇ ਪ੍ਰਕਾਰ ਪ੍ਰਾਪਤ ਨਹੀਂ ਹੋ ਸਕਦਾ। ਲੱਖਾਂ ਜਜ਼ੀਰਾਂ ਦਾ ਮਾਲਕ ਹੋਵੇ ਅਤੇ ਕਰੋੜਪਤੀ ਹੋਵੇ, ਫੇਰ ਵੀ ਕਿਸੇ ਪ੍ਰਕਾਰ ਨਹੀਂ ਮਿਲ ਸਕਦਾ ਹੈ। ਲੱਖਾਂ ਯਤਨ ਕਰੇ ਅਤੇ ਕਰੋੜਾਂ ਮਾਇਆ ਖਰਚੇ, ਫੇਰ ਵੀ ਕਿਸੇ ਪ੍ਰਕਾਰ ਮਿਲ ਨਹੀਂ ਸਕਦਾ।
ਜਿਸੈ ਪਰਾਪਤ ਤਿਸ ਹੀ ਦੇਹ।
ਜਿਸ ਨੂੰ ਸਾਧ ਸੰਗਤ ਪ੍ਰਾਪਤ ਹੁੰਦੀ ਹੈ, ਸਾਧ ਸੰਗਤ ਦੁਆਰਾ ਗੁਰੂ ਸਾਹਿਬ ਜੀ ਪ੍ਰਾਪਤ ਹੁੰਦੇ ਹੈ, ਉਸ ਨੂੰ ਗੁਰੂ ਮਹਾਰਾਜ ਸਾਹਿਬ ਬਖਸ਼ਦੇ ਹੈ, ਐਵੇਂ ਨਹੀਂ ਕਿਸੇ ਨੂੰ ਇਹ ਪ੍ਰਾਪਤ ਹੋ ਸਕਦਾ। ਕੰਚਨ ਸਿਉ ਪਾਈਐ ਨਹੀਂ ਤੋਲ।
ਨਾਨਕ ਚਾਖ ਭਏ ਬਿਸਮਾਦ।
ਇਹ ਸ੍ਰੀ Guru_Nanak_Dev ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ, ਨਾਨਕ ਚਾਖ ਪਏ, ਨਾਨਕ ਨਾਨਕ ਬਿਕਤੇ ਜਸ ਮਨਸਾ ਸਾ ਨਾਨਕ। ਅਕਾਲ ਪੁਰਖ ਦਾ ਵਾਚਕ ਹੈ। ਅਕਾਲ ਪੁਰਖ ਜੋ ਵਾਹਿਗੁਰੂ ਹੈ, ਜਿਹਦੇ ਚ ਅਨੇਕਤਾ ਹੀ ਨਹੀਂ ਹੈ, ਜੋ ਨਾ ਅਨ ਅਕ ਨਹੀਂ ਹੈ, ਅਨ ਅਕ ਨਾਉ ਦੁੱਖ ਦਾ ਹੈ, ਅਨ ਨਾਉ ਰਹਿਤ ਦਾ ਹੈ, ਨਾਉ ਨਾਉ ਪੁਰਖ ਦਾ ਹੈ। ਜਿਸ ਪੂਰਨ ਪੁਰਖ ਵਿੱਚ ਦੁੱਖ ਨਹੀਂ ਹੈ, ਜੰਮਣ ਮਰਨ ਤੋਂ ਰਹਿਤ ਹੈ, ਉਹ ਅਨਕ ਰਹਿਤ ਪਰਮਾਤਮਾ ਜੋ ਅਨਕ ਨਾਮ ਹੈ ਢੋਲ ਦਾ, ਢੋਲ ਦਮੂਹਾ ਹੈ, ਦਮੂਹੀ ਦੁਨੀਆ ਤੋਂ ਜਿਹੜਾ ਰਹਿਤ ਹੈ, ਨਾਨਕ ਨਾਮ ਕਹਾਵੇ ਸੋਈ। ਜਾਂ ਨਾਨਕ ਨਾਮ ਨੰਦ ਲਾਲ ਜੀ ਨੇ ਕਿਹਾ, ਨਾਮ ਨਾਮ ਹੈ ਨੇਕੀ ਦਾ, ਜੋ ਨੇਕੀ ਦੇ ਦੇਣ ਵਾਲਾ ਹੈ, ਤੇ ਨਾਮ ਹੈ ਨਿਹਾਲ ਦਾ, ਜਿਹੜਾ ਨਿਹਾਲ ਕਰਨ ਵਾਲਾ ਹੈ, ਤੇ ਕਾਜ ਨਾਮ ਕਨਾਇਤ ਦਾ, ਜਿਹੜਾ ਸੰਤੋਖ ਦੇਣ ਵਾਲਾ ਹੈ, ਨੇਕੀ ਦੇਣ ਵਾਲਾ ਤੇ ਨਿਹਾਲ ਕਰਨ ਵਾਲਾ ਹੈ, ਉਹ ਨਾਨਕ ਹੈ। ਐਸਾ ਜਿਹੜਾ ਪਰਮੇਸ਼ਰ ਹੈ, ਉਹਦੇ ਆਨੰਦ ਨੂੰ ਚੱਖ ਕੇ ਅਸੀਂ ਤਾਂ ਬਸਨਾਮ ਹੋ ਗਏ, ਮਸਤ ਹੋ ਗਏ ਹਾਂ, ਅਚਰਜ ਰੂਪ ਹੋ ਗਏ ਹਾਂ।
ਨਾਨਕ ਗੁਰ ਤੇ ਆਇਆ ਸਾਰ।
ਇਹ ਨਾਨਕ ਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਹੈ, ਸ੍ਰੀ ਗੁਰੂ ਰਾਮਦਾਸ ਸਾਹਿਬ ਦਾ ਨਾਮ ਹੈ। ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਸਾਡੇ ਸਤਿਗੁਰੂ ਰਾਮਦਾਸ ਸਾਹਿਬ ਗੁਰਾਂ ਤੋਂ ਸਾਨੂੰ ਇਹ ਰਸ ਪ੍ਰਾਪਤ ਹੋਇਆ ਹੈ।
ਈਤ ਊਤ ਕਤ ਛੋੜ ਨਾ ਜਾਏ।
ਈਤ ਇਸ ਲੋਕ 'ਚ ਵੀ ਮਹਾਰਾਜ ਦਾ ਨਾਮ, ਊਤ ਪਰਲੋਕ ਵਿੱਚ ਵੀ ਅਤੇ ਈਤ ਚਤਰਾਂ ਵਿੱਚ ਵੀ, ਊਤ ਮੂਰਖਾਂ ਵਿੱਚ ਵੀ, ਜਿਹਦੇ ਹਿਰਦੇ 'ਚ ਵਸ ਗਿਆ ਕਦੇ ਛੱਡ ਕੇ ਨਹੀਂ ਜਾਂਦਾ, ਲੋਕ ਪਰਲੋਕ ਦੇ ਵਿੱਚ ਰਹਿੰਦਾ ਹੈ।
ਨਾਨਕ ਗੀਧਾ ਹਰ ਰਸ ਮਾਹਿ।
ਇਹ ਸ੍ਰੀ ਗੁਰੂ ਅਰਜਨ ਸਾਹਿਬ ਦਾ ਨਾਮ ਹੈ ਨਾਨਕ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਨੇ ਅਸੀਂ ਹਰੀ ਦੇ ਰਸ ਦੇ ਵਿੱਚ ਗਿੱਝੇ ਹੋਏ ਹਾਂ, ਸਾਡਾ ਮਨ ਮਸਤ ਹੋਇਆ ਹੋਇਆ ਹੈ।
ਆਸਾ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਮੋਹ ਮਿਟਾਵੈ।
ਹੇ ਭਾਈ, ਇਹੀ ਜੀ ਖੇਲ ਖੇਲਣੀ ਚਾਹੀਦੀ ਹੈ। ਕਾਮ ਦਾ ਜਿਹੜਾ ਫੁਰਨਾ ਹੈ, ਸੁਣ ਸੁੰਦਰ ਸਾਧੂ ਬਚਨ ਉਧਾਰੀ। ਸਿੱਖਿਆ ਦਿੰਦੇ ਹਨ, ਜਿਵੇਂ ਲੜਕੀਆਂ ਨੂੰ ਮਾਵਾਂ ਸਿੱਖਿਆ ਦਿੰਦੀਆਂ ਹਨ, ਐਂ ਜਗਿਆਸੂਆਂ ਨੂੰ ਗੁਰੂ ਸਾਹਿਬ ਜੀ ਸਿੱਖਿਆ ਦਿੰਦੇ ਹਨ।
ਕਾਮ ਕ੍ਰੋਧ ਲੋਭ ਮੋਹ ਮਿਟਾਵੈ।
ਹੇ ਭਾਈ, ਕਾਮ ਦਾ ਫੁਰਨਾ ਜਿਹੜਾ ਹੈ, ਵਸਤੂ ਵਿਚਾਰ ਕਰਕੇ ਦਿਸ਼ਟਾ ਅਸ ਰਖਤ ਪਰੇਟੇ ਚਾਮ, ਕੀ ਇਹਦੇ ਚ ਚਿੰਬੜਿਆ ਹੋਇਆ, ਇਹ ਵਸਤੂ ਦੀ ਜਿਹੜੀ ਵਿਚਾਰ ਕਰਨੀ ਹੈ, ਕਾਮ ਦੇ ਫੁਰਨੇ ਨੂੰ ਮੇਟੇ। ਉਹ ਜਿਹੜਾ ਹੈ ਪਿਆਰੀ ਚੀਜ਼ ਦੇ ਛੇੜਨੇ ਕਰਕੇ ਤੀਖਣ ਚੀਜ਼ ਦੀ ਜਿਹੜੀ ਬਿਰਤੀ ਹੈ, ਸੀਖ ਦੇ ਮੱਚਣ ਦੀ ਨਿਆਈ ਪਹਿਲਾਂ ਹਰਾ ਰੰਗ ਨਿਕਲਦਾ, ਫਿਰ ਪੀਲਾ, ਫਿਰ ਲਾਲ ਹੋ ਕੇ ਭਾਂਬੜ ਮੱਚ ਪੈਂਦਾ। ਇਸੇ ਪ੍ਰਕਾਰ ਪਹਿਲਾਂ ਹਰੇ ਰੰਗ ਦੀ ਨਿਆਈ ਜਦੋਂ ਕ੍ਰੋਧ ਆਉਂਦਾ, ਬੁੱਲ ਫਰਕਣ ਲੱਗ ਜਾਂਦੇ ਹੈ, ਅੱਖਾਂ ਲਾਲ ਹੋ ਜਾਂਦੀਆਂ, ਫਿਰ ਪਿਲਕਣ ਛਾ ਜਾਂਦੀ ਹੈ ਅਤੇ ਫਿਰ ਕ੍ਰੋਧ ਦੇ ਨਾਲ ਮੂੰਹੋਂ ਗਾਲਾਂ ਕੱਢਣ ਲੱਗ ਜਾਂਦਾ ਹੈ, ਡਾਂਗ ਸੋਟਾ ਮਾਰਨ ਲੱਗ ਜਾਂਦਾ, ਅੱਗ ਮੱਚ ਪੈਂਦੀ ਹੈ। ਐਸਾ ਕ੍ਰੋਧ ਦਾ ਅੱਗ ਵਰਗਾ ਜਿਹੜਾ ਸੁਭਾਅ ਹੈ, ਇਹਨੂੰ ਸ਼ਾਂਤੀ ਰੂਪ ਜਲ ਪਾ ਕਰਕੇ। ਲੋਭ ਜਿਹੜਾ ਹੈ ਤ੍ਰਿਪਤੀ ਨਹੀਂ ਕਦੇ ਆਉਂਦੀ, ਗੁਰੂ ਦੀਆਂ ਗੋਲਕਾਂ ਵੀ ਖਾ ਜਾਂਦੇ ਆ ਚੁਰਾ ਕੇ। ਇਸ ਲੋਭ ਨੂੰ ਸੰਤੋਖ ਕਰਕੇ, ਮੋਹ ਜਿਹੜਾ ਹੈ ਵਿਚਾਰ ਕਰਕੇ ਇਹਨਾਂ ਨੂੰ ਮੇਟਣਾ ਕਰੇ।
ਛੁਟਕੈ ਦੁਰਮਤ ਆਪਣੀ ਧਾਰੀ।
ਜਿਹੜੀ ਖੋਟੀ ਮੱਤ ਹੈ, ਸ਼ਰਾਬ ਪੀਣੀ, ਚੋਰੀ ਜਾਰੀ ਕਰਨੀ, ਇਹ ਦੁਰਮਤ ਜੀ ਦੀ ਛੁੱਟ ਜਾਂਦੀ ਹੈ ਤੇ ਆਪਣੀ ਅਪਣੱਤ ਜਿਹੜੀ ਧਾਰੀ ਹੋਈ ਹੈ ਜੀਆਂ ਨੇ, ਇਹ ਜਿਨ੍ਹਾਂ ਦੇ ਅੰਦਰੋਂ ਮਿਟ ਗਈ ਹੈ।
ਹੋਏ ਨਿਮਾਣੀ ਸੇਵ ਕਮਾਵਹਿ।
ਹੇ ਸਖੀ, ਜੇ ਮਾਣ ਤੋਂ ਰਹਿਤ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਘਰ ਦੀ ਟਹਿਲ ਕਮਾਵੇ,
ਤਾਂ ਪ੍ਰੀਤਮ ਹੋਵਹਿ ਮਨ ਪਿਆਰੀ।
ਤੇਰੇ ਅੰਦਰ ਮਾਣ ਦੀ ਇੱਛਾ ਨਾ ਹੋਵੇ ਤੇ ਟਹਿਲ ਕਮਾਵੇ, ਫਿਰ ਤਾਂ ਪ੍ਰੀਤਮ ਜੋ ਅਕਾਲ ਪੁਰਖ ਹੈ ਪਰਮ ਪ੍ਰੇਮ ਦਾਸ ਪਦ ਪਤੀ, ਉਸ ਦੇ ਮਨ ਦੀ ਤੂੰ ਪਿਆਰੀ ਹੋ ਸਕਦੀ ਹੈ। ਹੇ ਭਗਤ,
ਸੁਣ ਸੁੰਦਰ ਸਾਧੂ ਬਚਨ ਉਧਾਰੀ।
ਹੇ ਸੁੰਦਰ ਗੁਣਾਂ ਵਾਲੀ ਸਖੀਏ, ਵਰਾਗ ਵੇਖੜ ਸਭ ਕੀ ਮੋਖ ਇੱਛਾ ਰੂਪੀ ਸੋਹਣੇ ਸਾਧਨਾ ਵਾਲੀਏ, ਸਾਧੂ ਬਚਨ ਉਧਾਰੀ। ਸਾਧੂ ਜੋ ਸੰਤ ਭਗਤ ਹਨ, ਜਿਨ੍ਹਾਂ ਨੇ ਮਨ ਨੂੰ ਸਾਧਿਆ ਹੈ, ਸਤਿਗੁਰੂ ਸੰਤ ਗੁਰੂ ਰਾਮਦਾਸ ਸਾਹਿਬ, ਉਹਨਾਂ ਦੇ ਬਚਨਾਂ ਨੂੰ ਮੰਨਣੇ ਕਰਕੇ ਉਧਾਰ ਹੋਵੇਗਾ। ਐਵੇਂ ਸਾਧਨਾਂ ਦੇ ਮਾਨ 'ਚ ਨਾ ਫਸੀ ਰਹੀਂ।
ਦੂਖ ਭੂਖ ਮਿਟੈ ਤੇਰੋ ਸਹਸਾ।
ਤੇਰਾ ਜੰਮਣ ਮਰਨ ਦਾ ਦੁੱਖ ਤਾਂ ਮਿਟੇਗਾ, ਤੇਰੀ ਆਸਾ ਰੂਪੀ ਭੁੱਖ ਤਾਂ ਮਿਟੇਗੀ, ਤੇਰਾ ਸੰਸਾ ਪ੍ਰਮਾਣ ਪਰਮੇਵ ਪਰਜੇ ਆਦਿਕ ਤਾਂ ਮਿਟੇਗਾ।
ਸੁਖ ਪਾਵਹਿ ਤੂੰ ਸੁਖ ਮਨ ਨਾਰੀ।
ਜੇ ਸਤਿਗੁਰੂ ਸੰਤਾਂ ਦੇ ਬਚਨਾਂ ਨੂੰ ਧਾਰਨ ਕਰੇਗੀ ਤੇ ਫੇਰ ਤੂੰ ਸੁਖ ਪਾਵੇ,
ਸੁਖ ਪਾਵਹਿ ਤੂੰ ਸੁਖ ਮਨ ਨਾਰੀ।
ਫੇਰ ਸੁਖਮਨਾ ਨਾੜੀ ਦੇ ਵਿੱਚ ਤ੍ਰਿਕੁਟੀ ਦੀ ਬਿਰਤੀ ਨੂੰ ਟਿਕਾ ਕਰਕੇ ਜੋਗੀ ਕਹਿੰਦੇ ਤੂੰ ਸੁਖ ਨੂੰ ਪਾਉਣਾ ਕਰੇਂਗੀ। ਉਹ ਵੀ ਸੰਕਲਪ ਨਾਲ ਹੀ ਰੁਕੇ ਰਹਿੰਦੇ ਐ। ਸੰਕਲਪ ਤੋਂ ਰਹਿਤ ਹੋ ਕੇ ਸੁਖ ਨਹੀਂ ਜੋਗੀਆਂ ਨੂੰ ਪੁਰਖ ਨੂੰ ਪ੍ਰਾਪਤ ਹੁੰਦਾ। ਇਹ ਮਨ ਨੂੰ ਸੁਖ ਦੇਣ ਵਾਲੀ ਜਿਹੜੀ ਭਗਤੀ ਹੈ, ਹੇ ਸਖੀ, ਜੇ ਤੂੰ ਉਸ ਨੂੰ ਮੰਨ ਲਵੇਂਗੀ ਫੇਰ ਤੂੰ ਆਤਮ ਸੁਖ ਦੇ ਤਾਈਂ ਪਾ ਲਵੇਂਗੀ। ਸੁਖ ਪਾਵੇ ਤੂੰ ਸੁਖਮਨ ਨਾਰੀ, ਸੁਖਮਨਾ ਨਾੜੀ ਵਿੱਚ ਬਿਰਤੀ ਨੂੰ ਟਿਕਾ ਕੇ ਤ੍ਰਿਕੁਟੀ 'ਚ ਪਰਮੇਸ਼ਰ ਦਾ ਚਿੰਤਨ ਕਰ। ਸੁਖ ਪਾਵੇ ਤੂੰ ਸੁਖਮਨ ਨਾਰੀ, ਮਨ ਨੂੰ ਸੁਖ ਦੇਣ ਵਾਲੀ ਜਿਹੜੀ ਨਾਰੀ ਭਗਤੀ ਹੈ, ਹੇ ਜਗਿਆਸੂ ਰੂਪ ਨਾਰੀਏ, ਮਨ ਨੂੰ ਸੁਖ ਦੇਣ ਵਾਲੀ ਭਗਤੀ ਹੈ, ਉਹਦੇ ਕਰਨੇ ਕਰਕੇ ਤੂੰ ਸੁਖ ਪਾਵੇਂਗੀ।
ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ।
ਅਤੇ ਪਿਆਰ ਇੰਨਾ ਕਰ, ਹੇ ਮਹਾਰਾਜ ਮੈਂ ਚਰਨਾਂ ਨੂੰ ਧੋਣਾ ਕਰਾਂ, ਸਤਿਗੁਰੂ ਸਾਹਿਬ ਦੀ ਟਹਿਲ ਕਰਾਂ, ਚਰਨਾਂ ਨੂੰ ਪਖਾਰ ਵੇਖਣਾ ਕਰਾਂ, ਚਰਨਾਂ ਦਾ ਧਿਆਨ ਕਰਾਂ। ਸੰਤ ਬਾਬਾ ਮੱਘਰ ਸਿੰਘ ਜੀ ਰਾਮਗੜ੍ਹ ਵਾਲੇ, ਉਹਨਾਂ ਨੇ ਪ੍ਰੇਮ ਨਾਲ ਦੱਸਿਆ ਸੀ ਕਿ ਅਸੀਂ 40 ਦਿਨ ਸਰਧਾ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਿਰ ਝੁਕਾਉਂਦੇ ਰਹੇ। 40 ਦਿਨਾਂ ਦੇ ਅੰਦਰ ਦਸਾਂ ਪਾਤਸ਼ਾਹਾਂ ਦੇ ਸਾਨੂੰ ਚਰਨਾਂ ਦਾ ਧਿਆਨ ਮਹਾਰਾਜ ਦੇ ਰੁਮਾਲਾਂ 'ਚ ਪ੍ਰਤੀਤ ਹੋਣ ਲੱਗ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਭਾਵਨਾ ਸਿੱਖਾਂ ਦੀ। ਸਿੱਖ ਹਿਰਦੇ ਦੇ ਅੰਦਰ ਜਦੋਂ ਬੈਠਦਾ ਹੈ, ਉਸ ਵਕਤ ਦਸਾਂ ਪਾਤਸ਼ਾਹਾਂ ਦੇ ਦਰਸ਼ਨਾਂ ਨੂੰ ਅੰਦਰ ਵੇਖਦਾ ਹੈ ਅਤੇ ਸ਼ਬਦ ਦਾ ਪ੍ਰਕਾਸ਼ ਹੋਣੇ ਕਰਕੇ ਦਸੇ ਪਾਤਸ਼ਾਹ ਪ੍ਰਗਟ ਹੋ ਕੇ ਇਹ ਹਿਰਦਾ ਜਿਹੜਾ ਹੈ ਮੰਦਰ ਬਣ ਜਾਂਦਾ ਹੈ, ਇਹਦੇ 'ਚ ਸੁਰਤ ਨਾਲ ਦੀਦਾਰ ਹੋਣ ਲੱਗ ਜਾਂਦੇ ਹੈ। ਜਾਂ ਸੰਤ ਮਹਾਰਾਜ ਇਸ ਤਰ੍ਹਾਂ ਕਿਹਾ ਕਰਦੇ ਸੀ, ਜਦੋਂ ਸਿੱਖ ਗੁਰੂ ਸਾਹਿਬ ਦਾ ਰੁਮਾਲ ਲਾਵੇ ਉਸ ਵੇਲੇ ਬਿਜਲੀ ਦੀ ਲਸ਼ਕ ਪੈਂਦੀ ਹੈ, ਐ ਗੁਰੂ ਸਾਹਿਬ ਦੇ ਸ਼ਬਦਾਂ ਦਾ ਪ੍ਰਕਾਸ਼ ਹੁੰਦਾ ਹੈ। ਇਸ ਪ੍ਰਕਾਰ ਮਹਾਰਾਜ ਦਾ ਸਰਗੁਣ ਸਰੂਪ ਦੇ ਵੀ ਦਰਸ਼ਨ ਹੁੰਦੇ ਹੈ। ਸੋ ਭਾਵਨਾ ਵਾਲਿਆਂ ਸਿੱਖਾਂ ਨੂੰ ਹਰ ਵਕਤ ਹਾਜ਼ਰ ਨਾਜ਼ਰ ਹਨ। ਸੋ ਫਰਮਾਉਂਦੇ ਹਨ,
ਚਰਨ ਪਖਾਰ ਕਰੋ ਗੁਰ ਸੇਵਾ।
ਇਹ ਚਰਨਾਂ ਦਾ ਜਿਹੜਾ ਵੇਖਣਾ ਹੈ, ਚਰਨਾਂ ਦਾ ਪ੍ਰੇਮ ਰੂਪੀ ਜਲ ਦੇ ਨਾਲ ਜਿਹੜਾ ਧੋਣਾ ਹੈ ਅਤੇ ਚਰਨਾਂ ਦਾ ਪੱਖ ਲੈਣਾ, ਜਿਹੜਾ ਮਹਾਰਾਜ ਦੇ ਚਰਨਾਂ ਦੇ ਸਾਧਕ ਬਣਨਾ ਹੈ, ਇਉਂ ਗੁਰੂ ਸਾਹਿਬ ਦੀ ਸੇਵਾ ਕਰੀਏ।
ਆਤਮ ਸੁਧ ਬਿਖ ਤਿਆਸ ਨਿਵਾਰੀ।
ਹੇ ਸਖੀ, ਮਨ ਨੂੰ ਸੁੱਧ ਬਣਾਓ, ਵਿਸ਼ਿਆਂ ਦੀ ਤੇਹ ਨੂੰ ਮੇਟਣਾ ਕਰੋ, ਫਿਰ ਵਾਹਿਗੁਰੂ ਦੇ ਦਰਸ਼ਨ ਹੋਣਗੇ ਤੁਹਾਡੇ ਤਾਈਂ। ਗੁਰੂ ਸਾਹਿਬ ਦੇ ਚਰਨਾਂ ਨੂੰ ਧੋਣੇ ਕਰਕੇ, ਵੇਖਣੇ ਕਰਕੇ, ਇਹ ਗੁਰੂ ਦੀ ਸੇਵਾ ਕਰਨੇ ਕਰਕੇ ਮਨ ਸੁੱਧ ਹੋ ਜਾਏਗਾ ਤੇ ਵਿਸ਼ਿਆਂ ਦੀ ਤੇਹ ਤੁਹਾਡੀ ਮਿਟ ਜਾਏਗੀ, ਨਿਵਰਤ ਹੋ ਜਾਏਗੀ।
ਦਾਸਨ ਕੀ ਹੋਏ ਦਾਸ ਦਾਸਰੀ,
ਜਿਹੜੇ ਮਹਾਰਾਜ ਸਾਹਿਬ ਦੇ ਦਾਸ ਜਿਵੇਂ ਪੰਜ ਪਿਆਰੇ ਹਨ, ਜਿਵੇਂ ਸਾਹਿਬਜ਼ਾਦੇ ਹਨ, ਉਹਨਾਂ ਦੇ ਦਾਸਾਂ ਦੀ ਦਾਸ ਮਨ ਬਾਣੀ ਸਰੀਰ ਕਰਕੇ, ਇਸੇ ਪ੍ਰਕਾਰ ਵਾਹਿਗੁਰੂ ਦੇ ਮਨ ਕਰਕੇ ਜਿਹੜੇ ਦਾਸ ਹੈ, ਬਾਣੀ ਕਰਕੇ ਜਿਹੜੇ ਦਾਸ ਹੈ, ਸਰੀਰ ਕਰਕੇ ਜੋ ਸੇਵਕ ਹੈ, ਉਹਨਾਂ ਦੇ ਮਨ ਬਾਣੀ ਸਰੀਰ ਕਰਕੇ ਦਾਸਾਂ ਦੀ ਦਾਸੀ ਬਣਨਾ ਕਰ ਹੇ ਸਖੀ।
ਤਾਂ ਪਾਵਹਿ ਸੋਭਾ ਹਰ ਦੁਆਰੀ।
ਤਾਂ ਹਰੀ ਦੇ ਦਰਬਾਰ ਵਿੱਚ, ਦੁਆਰੇ ਵਿੱਚ ਗਿਆਨ ਰੂਪੀ ਹਰੀ ਦੇ ਦਰਵਾਜ਼ੇ 'ਚ ਸਥਿਤ ਹੋ ਕੇ ਭਗਤੀ ਰੂਪੀ ਸੋਭਾ ਪਾਵੇਂਗੀ, ਬ੍ਰਹਮ ਗਿਆਨੀ ਆਪ ਪਰਮੇਸ਼ਰ ਨੂੰ ਸੋਭਾ ਪਾਵੇਂਗੀ।
ਇਹੀ ਆਚਾਰ ਇਹੀ ਵਿਵਹਾਰਾ,
ਇਹ ਤੈਨੂੰ ਅਸੀਂ ਸਿੱਖਿਆ ਦੱਸਦੇ ਹਾਂ, ਇਹੋ ਹੀ ਤੂੰ ਸ੍ਰੇਸ਼ਟਾਚਾਰ ਕਰ। ਜਿਹੜੀ ਕਮਾਈ ਕਰਨੀ ਹੈ ਸ੍ਰੇਸ਼ਟਾਚਾਰ ਦੀ, ਇਹੋ ਕਮਾਈ ਹੈ। ਤੇ ਇਹੋ ਵਿਹਾਰ ਵਪਾਰ ਕਰ, ਤਨ ਮਨ ਧਨ ਦੇਣ ਰੂਪ।
ਆਗਿਆ ਮਾਨ ਭਗਤ ਹੋਏ ਤੁਮਾਰੀ।
ਜੇ ਮਹਾਰਾਜ ਦੀ ਆਗਿਆ ਮੰਨੇਗੀ ਹੇ ਸਿੱਖੇ, ਫੇਰ ਤੇਰੀ ਭਗਤੀ ਪੂਰੀ ਹੋਵੇਗੀ। ਜੇ ਮਹਾਰਾਜ ਕਹੇ ਪ੍ਰਭ ਅਵਰ ਅਵਰ ਕਿਛ ਕੀਜੈ, ਸਭ ਫੋਕਟ ਚਾਰ ਸਿੰਗਾਰੇ। ਮਹਾਰਾਜ ਹੋਰ ਕਹਿੰਦੇ ਆ ਤੇ ਕਰਨਾ ਕੁਝ ਹੋਰ। ਉਹਨਾਂ ਦੇ ਚਾਰੇ ਜਿਹੜੇ ਬਰਾਗ ਵੇ ਖੜ ਸੰਗਤ ਮੋਖ ਇੱਛਾ ਰੂਪੀ ਸ਼ਿੰਗਾਰ ਹੈ, ਸਭ ਫੋਕੇ ਪੈ ਜਾਂਦੇ ਹੈ, ਆਤਮਾ ਦੀ ਪ੍ਰਾਪਤੀ ਨਹੀਂ ਉਹਨਾਂ ਨੂੰ ਹੋ ਸਕਦੀ। ਇਸ ਕਰਕੇ ਮਹਾਰਾਜ ਦੀ ਆਗਿਆ ਮੰਨ, ਨਾਮ ਨੂੰ ਜਪ, ਭਾਣੇ ਨੂੰ ਮੰਨ ਅਤੇ ਹਉਮੈ ਦਾ ਤਿਆਗ ਕਰ, ਇਉਂ ਤੇਰੀ ਭਗਤੀ ਪੂਰਨ ਹੋ ਜਾਵੇਗੀ।
ਜੋ ਇਹੋ ਮੰਤਰ ਕਮਾਵੈ ਨਾਨਕ,
ਇਹ ਜਿਹੜਾ ਮੰਤਰ, ਮੂਲ ਮੰਤਰ ਦੱਸਿਆ, ਵਾਹਿਗੁਰੂ ਮੰਤਰ ਦੱਸਿਆ, ਇਹ ਜਿਹੜੀਆਂ ਇਹਦੇ ਵਿੱਚ ਬਚਨ ਦੱਸੇ ਆ ਬਾਣੀ 'ਚ, ਇਹਨਾਂ ਨੂੰ, ਇਸ ਮੰਤਰ ਨੂੰ, ਉਪਦੇਸ਼ ਨੂੰ ਜੋ ਕਮਾਵੇਗਾ, ਮਹਾਰਾਜ ਸਾਹਿਬ ਕਹਿੰਦੇ ਹਨ,
ਸੋ ਭਉਜਲ ਪਾਰ ਉਤਾਰੀ।
ਉਹ ਸੰਸਾਰ ਸਮੁੰਦਰ ਤੋਂ ਪਾਰ ਉਤਾਰਿਆ ਜਾਏਗਾ, ਉਹ ਮੁਕਤ ਹੋ ਜਾਏਗਾ ਪੁਰਖ।
ਆਸਾ ਮਹੱਲਾ ਪੰਜਵਾਂ।
ਆਪ ਵੀ ਭੌਜ ਸੰਸਾਰ ਸਮੁੰਦਰ ਤਰ ਜਾਏਗਾ, ਹੋਰਨਾਂ ਵੀ ਪਾਰ ਉਤਾਰਨ ਵਾਲਾ ਹੋ ਜਾਏਗਾ ਜੀਵਨ।